ਚੈਨਲ Vakhri Soch ਤੇ ਤੁਹਾਡਾ ਸਵਾਗਤ ਹੈ। ਆਮ ਜਨਤਾ ਲਈ ਸੋਨਾ ਚਾਂਦੀ ਖਰੀਦਣ ਦਾ ਖਾਸ ਮੌਕਾ, ਲਗਾਤਾਰ ਕੀਮਤਾਂ 'ਚ ਗਿਰਾਵਟ ਵਿਚਾਲੇ ਗਾਹਕਾਂ ਨਾਲ ਭਰੇ ਬਾਜ਼ਾਰ, ਜਾਣੋ ਨਵੇਂ ਰੇਟ। ਦੇਸ਼ ਵਿੱਚ ਸੋਨੇ ਚਾਂਦੀ ਦੀਆਂ ਕੀਮਤਾਂ ਵਿੱਚ ਲਗਾਤਾਰ ਉਤਰਾਅ ਚੜ੍ਹਾਅ ਵੇਖਣ ਨੂੰ ਮਿਲ ਰਿਹਾ ਹੈ। ਹਾਲ ਹੀ ਵਿੱਚ ਇਸ ਦੀ ਕੀਮਤ ਇੱਕ ਲੱਖ ਰੁਪਏ ਪ੍ਰਤੀ ਦਸ ਗ੍ਰਾਮ ਦੇ ਪੱਧਰ ਤੇ ਪਹੁੰਚ ਗਈ ਸੀ। ਇਸ ਤੋਂ ਬਾਅਦ ਭਾਵੇਂ ਸੋਨੇ ਦੀ ਕੀਮਤ ਥੋੜ੍ਹੀ ਘਟ ਗਈ ਹੈ, ਪਰ ਸੰਭਾਵਨਾ ਹੈ ਕਿ ਕੀਮਤਾਂ ਜਲਦੀ ਹੀ ਵਧਣਗੀਆਂ। ਅੱਜ ਦੇਸ਼ ਵਿੱਚ ਚੌਵੀ ਕੈਰਟ ਸੋਨੇ ਦੀ ਕੀਮਤ ਨੌ ਹਜ਼ਾਰ ਅੱਠ ਸੌ ਇੱਕੀ ਰੁਪਏ ਪ੍ਰਤੀ ਗ੍ਰਾਮ ਹੈ, ਜਦੋਂ ਕਿ ਇੱਕ ਗ੍ਰਾਮ ਬਾਈ ਕੈਰਟ ਸੋਨੇ ਦੀ ਕੀਮਤ ਨੌ ਹਜ਼ਾਰ ਦੋ ਰੁਪਏ ਹੈ। ਇਸ ਦੇ ਨਾਲ ਹੀ ਅਠਾਰਾਂ ਕੈਰਟ ਸੋਨੇ ਦੇ ਇੰਨੇ ਹੀ ਗ੍ਰਾਮ ਸੱਤ ਹਜ਼ਾਰ ਤਿੰਨ ਸੌ ਛਿਆਹਠ ਰੁਪਏ ਵਿੱਚ ਉਪਲਬਧ ਹਨ। ਚੌਵੀ ਕੈਰਟ, ਬਾਈ ਕੈਰਟ ਅਤੇ ਅਠਾਰਾਂ ਕੈਰਟ ਵਿੱਚ ਕੀ ਅੰਤਰ? ਚੌਵੀ ਕੈਰਟ ਸੋਨਾ ਨੜਿਨਵੇਂ ਪੁਆਇੰਟ ਨੜਿਨਵੇਂ ਪ੍ਰਤੀਸ਼ਤ ਸ਼ੁੱਧ ਹੁੰਦਾ ਹੈ। ਹਾਲ ਹਾਲਾਂਕਿ ਇਹ ਬਾਜ਼ਾਰ ਵਿੱਚ ਸਿੱਕਿਆਂ ਜਾਂ ਬਾਰ ਦੇ ਰੂਪ ਵਿੱਚ ਉਪਲਬਧ ਹਨ। ਇਹਨਾਂ ਤੋਂ ਗਹਿਣੇ ਨਹੀਂ ਬਣਾਏ ਜਾਂਦੇ। ਬਾਈ ਕੈਰਟ ਸੋਨਾ ਗਹਿਣਿਆਂ ਲਈ ਢੁਕਵਾਂ ਹੈ। ਇਸ ਵਿੱਚ ਇਕਾਨਵੇਂ ਪੁਆਇੰਟ ਛੇ ਪ੍ਰਤੀਸ਼ਤ ਸੋਨਾ ਹੁੰਦਾ ਹੈ, ਜਦੋਂ ਕਿ ਬਾਕੀ ਧਾਤਾਂ ਜਿਵੇਂ ਕਿ ਤਾਂਬਾ ਅਤੇ ਜ਼ਿੰਕ ਇਸ ਵਿੱਚ ਮਿਲਾਇਆ ਜਾਂਦਾ ਹੈ। ਇਸ ਲਈ ਇਹ ਚੌਵੀ ਕੈਰਟ ਸੋਨੇ ਨਾਲੋਂ ਮਜ਼ਬੂਤ ਹੈ, ਜਦੋਂ ਕਿ ਅਠਾਰਾਂ ਕੈਰਟ ਸੋਨੇ ਦੀ ਮਾਤਰਾ ਸਿਰਫ ਪਚੱਤਰ ਪ੍ਰਤੀਸ਼ਤ ਹੈ। ਇਸ ਵਿੱਚ ਬਾਕੀ ਧਾਤਾਂ ਜਿਵੇਂ ਕਿ ਜ਼ਿੰਕ, ਤਾਂਬਾ, ਚਾਂਦੀ ਅਤੇ ਨਿਕਲ ਮਿਲਾਏ ਜਾਂਦੇ ਹਨ। ਆਮ ਤੌਰ ਤੇ ਹੀਰਿਆਂ ਜਾਂ ਮੋਤੀਆਂ ਨਾਲ ਜੜੇ ਸੋਨੇ ਦੇ ਗਹਿਣੇ ਸਿਰਫ ਅਠਾਰਾਂ ਕੈਰਟ ਸੋਨੇ ਤੋਂ ਹੀ ਬਣੇ ਹੁੰਦੇ ਹਨ। ਹੁਣ ਆਓ ਜਾਣਦੇ ਹਾਂ ਦੇਸ਼ ਦੇ ਕੁਝ ਵੱਡੇ ਸ਼ਹਿਰਾਂ ਵਿੱਚ ਅੱਜ ਸੋਨੇ ਦੀ ਕੀਮਤ ਕੀ ਹੈ। ਮੁੰਬਈ, ਕੋਲਕਾਤਾ, ਹੈਦਰਾਬਾਦ ਅਤੇ ਬੰਗਲੌਰ। ਮੁੰਬਈ, ਕੋਲਕਾਤਾ, ਹੈਦਰਾਬਾਦ ਅਤੇ ਬੰਗਲੌਰ ਵਿੱਚ ਅੱਜ ਸੋਨੇ ਦੀ ਕੀਮਤ ਬਰਾਬਰ ਹੈ। ਇੱਥੇ ਅੱਜ ਚੌਵੀ ਕੈਰਟ ਸੋਨੇ ਦੀ ਕੀਮਤ ਨੌ ਹਜ਼ਾਰ ਅੱਠ ਸੌ ਇੱਕੀ ਰੁਪਏ ਪ੍ਰਤੀ ਗ੍ਰਾਮ ਹੈ। ਇੱਥੇ ਬਾਈ ਕੈਰਟ ਸੋਨੇ ਪ੍ਰਤੀ ਗ੍ਰਾਮ ਕੀਮਤ ਨੌ ਹਜ਼ਾਰ ਦੋ ਰੁਪਏ ਹੈ। ਇਸ ਦੇ ਨਾਲ ਹੀ ਅਠਾਰਾਂ ਕੈਰਟ ਸੋਨੇ ਦੀ ਕੀਮਤ ਸੱਤ ਹਜ਼ਾਰ ਤਿੰਨ ਸੌ ਛਿਆਹਠ ਰੁਪਏ ਪ੍ਰਤੀ ਗ੍ਰਾਮ ਹੈ। ਚੇਨਈ ਅੱਜ ਚੇਨਈ ਵਿੱਚ ਚੌਵੀ ਕੈਰਟ, ਬਾਈ ਕੈਰਟ ਅਤੇ ਅਠਾਰਾਂ ਕੈਰਟ ਸੋਨੇ ਦੀ ਕੀਮਤ ਕ੍ਰਮਵਾਰ ਨੌ ਹਜ਼ਾਰ ਅੱਠ ਸੌ ਇੱਕੀ ਰੁਪਏ ਪ੍ਰਤੀ, ਨੌ ਹਜ਼ਾਰ ਦੋ ਰੁਪਏ ਅਤੇ ਸੱਤ ਹਜ਼ਾਰ ਚਾਰ ਸੌ ਸੱਠ ਰੁਪਏ ਹੈ। ਬਾਕੀ ਇਸ ਸੰਬੰਧੀ ਤੁਹਾਡੇ ਕੀ ਵਿਚਾਰ ਹਨ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।